ਹੁਣ ਮੈਂ ਬੇਨਤੀ ਕਰੂੰਗਾ ਬਹੁਜਨ ਸਮਾਜ ਪਾਰਟੀ ਦੇ ਸੂਬਾ ਕੋਆਰਡੀਨੇਟਰ ਸਰਦਾਰ ਕੁਲਦੀਪ ਸਿੰਘ ਸਰਦੂਲਗੜ ਜੀ ਨੂੰ ਵੀ ਉਹ ਆ ਕੇ ਸਭ ਕਾਂਸੀ ਰਾਮ ਦੇ ਜਨਮ ਦਿਨ ਦੀ ਜਿਹੜਾ ਵਧਾਈ ਦੇਣਗੇ ਸਰਦਾਰ ਕੁਲਦੀਪ ਸਿੰਘ ਸਰਦੂਲਗੜ ਜੀ ਧੰਨਵਾਦ ਜੀ ਜੈ ਭੀਮ ਜੈ ਭਾਰਤ ਆਵਾਜ਼ ਨਹੀਂ ਲੱਗ ਰਹੀ ਹੈ ਆਵਾਜ਼ ਹੈਲੋ ਹੈਲੋ ਆਵਾਜ਼ ਨਹੀਂ ਆ ਰਹੀ ਭਾਈ ਜੀ ਹੈਲੋ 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 ਧੰਵਾਦ ਜੀ ਅੱਜ ਬੜਾ ਭਾਗਾ ਵਾਲਾ ਤੇ ਕਰਮਾ ਵਾਲਾ ਦਿਨ ਆ ਤੇ ਅੱਜ ਤੁਸੀਂ ਸਾਬਤ ਕਰਤਾ ਕਿ ਸਾਹਿਬ ಶ್ರೀ ਕਾਂਚੀ ਰਾਮ ਜੀ ਕਿਤੇ ਨਹੀਂ ਗਏ ਉਹ ਪੰਜਾਬ ਦੀ ਧਰਤੀ ਤੇ ਸਾਡੇ ਵਿੱਚ ਨੇ ਸਤਿਕਾਰਯੋਗ ਸਾਥੀਓ ਅੱਜ ਰੇ ਇਕੱਠ ਨੇ ਵਾਸ਼ ਦੇ ਵਿੱਚ ਕੋਈ ਬਰਕਰ ਕੋਈ ਅਹੁਦੇਦਾਰ ਉੱਠ ਕੇ ਨਹੀਂ ਜਾ ਰਿਹਾ ਮੀਂਹ ਦੇ ਵਿੱਚ ਬੈਠੇ ਆ ਮੈਂ ਕਹਣਾ ਅੱਜ ਉਹ ਇਤਿਹਾਸਕ ਦੇਣਾ ਕੌਮ ਦੇ ਰਹਿਬਰ ਸਾਬ श्री ਕਾਂਚੀ RAM ਜੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਸਾਡੇ ਲਈ ਲਾਈ ਤੇ ਸਾਨੂੰ ਸੁੱਤਿਆਂ ਨੂੰ ਜਗਾਉਂਦੇ ਰਹੇ ਸਾਬ श्री ਕਾਂਚੀ RAM ਜੀ ਇੱਕ ਗੱਲ ਕਿਹਾ ਕਰਦੇ ਸੇ ਮੇਰੇ ਸਮਾਜ ਨੂੰ ਕਿ ਪਹਿਲਾ ਤੁਸੀਂ ਬੰਦੇ ਬਣ ਜੋ ਉਹ ਦੁਸ਼ਮਣ ਨੂੰ ਮੈਂ 2 ਮਿੰਟਾਂ ਚ ਬੰਦੇ ਦਾ ਪੁੱਤ ਬਣਾ ਦਾਂਗਾ ਉਹਦਾ ਇੱਕ ਇੱਕ ਬੋਲ ਉਸ ਮਹਾਨ ਮਨੁੱਖ ਦਾ ਸਾਡੇ ਕੰਨਾਂ ਦੇ ਵਿੱਚ ਗੂੰਜਦਾ ਰਹਿੰਦਾ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਭੈਣ ਕੁਮਾਰੀ ਮਾਇਆਬਤੀ ਨੇ ਮਾਨਯੋਗ ਰੰਧੀਰ ਸਿੰਘ ਬਹਿਣੀਬਾਲ ਜੀ ਨੂੰ ਨੈਸ਼ਨਲ ਕੋਆਰਡੀਨੇਟਰ ਬਣਾ ਕੇ ਸਾਡੇ ਵਿੱਚ ਭੇਜਿਆ ਅਸੀਂ ਭੈਣ ਕੁਮਾਰੀ ਮਾਇਆਬਤੀ ਦਾ ਧੰਨਵਾਦ ਕਰਦੇ ਆ ਉਹਨਾਂ ਨਾਲ ਨੌਜਵਾਨ ਆਗੂ ਸਾਡੇ ਪੀਪਲ ਕੁਮਾਰ ਜੀ ਉਹ ਵੀ ਪੰਜਾਬ ਦੇ ਇੰਚਾਰਜ ਤੇ ਸਾਡੇ ਸੂਬੇ ਦੇ ਪ੍ਰਧਾਨ ਜੇ ਅੱਜ ਇਹ ਰੈਲੀ ਨੂੰ ਸਫਲ ਕਰਨ ਦਾ ਸਿਹਰਾ ਕਿਸੇ ਨੂੰ ਜਾਂਦਾ ਤਾਂ ਉਹ ਸਾਡੇ ਸੂਬੇ ਦੇ ਜਰਨੈਲ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਦੀ ਪੂਰੀ ਲੀਡਰਸ਼ਿਪ ਬਹੁਜਨ ਸਮਾਜ ਪਾਰਟੀ ਨੂੰ ਜਾਂਦਾ ਮੈਂ ਸਭ ਸ਼੍ਰੀ ਕਾਂਚੀ ਰਾਮ ਦੇ ਜਨਮ ਦਿਨ ਦੀ ਸਾਰਿਆਂ ਨੂੰ ਵਧਾਈ ਦੇਣਾ ਵੱਖ-ਵੱਖ ਚੈਨਲ ਕਵਰਿੰਗ ਕਰਨ ਲੱਗੇ ਹੋਏ ਨੇ ਸਾਰਿਆਂ ਦਾ ਧੰਨਵਾਦ ਬਾਣੀ ਲਿਖਣ ਦੀ ਲੋੜ ਕਿਉਂ ਪਈ ਚੈਨਲ ਸਵੇਰ ਤੋਂ ਲੱਗਿਆ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਮੈਂ ਸਮੇਂ ਦੀ ਨਿਯਾਗਤ ਨੂੰ ਸਮਝਦਾ ਹੋਇਆ ਤੁਹਾਨੂੰ ਇਹ ਅਪੀਲ ਕਰਾਂਗਾ ਕਿ ਸਾਥ શ્રી ਕਾਂਚੀ ਰਾਮ ਦਾ ਸੁਪਨਾ ਸੀ ਤੇ ਅਸੀਂ ਉਹ 27 ਦੇ ਵਿੱਚ ਪੂਰਾ ਕਰੀਏ ਆ ਇੱਥੋਂ ਦੇ ਇੱਕ ਦੋ ਲੋਕ ਕਹਿ ਰਹੇ ਸੀ ਕਿ ਬੌਧਨ ਸਮਾਜ ਪਾਰਟੀ ਹੁਣ ਸਮਾਪਤ ਹੋ ਗਈ ਅੱਜ ਉਹਨਾਂ ਦੀ ਹਿੱਕ ਤੇ ਇੱਕ ਲਗੜਿਆ ਬੌਧਨ ਸਮਾਜ ਪਾਰਟੀ ਨੇ ਮੈਂ ਇੱਕ ਗੱਲ ਕਹਿ ਸਕਦਾ ਉਹ ਛੋਟੀਆਂ ਛੋਟੀਆਂ ਚੇਰਮੈਨੀਆਂ ਆਈਆਂ ਲੈ ਕੇ ਗੱਲਾਂ ਮਾਰਦੇ ਫਿਰਦੇ ਹੋ ਸਾਡੇ ਬੁੜੇ ਸਾਹਿਬ ਸ਼੍ਰੀ ਕਾਂਚੀ RAM ਨੇ ਰਾਸ਼ਟਰਪਤੀ ਦੇ ਪਦ ਨੂੰ ਟੁੱਟ ਮਾਰੀ ਸੀ ਸਤਿਕਾਰਯੋਗ ਸਾਥੀਓ ਸਾਨੂੰ ਸਾਰਿਆਂ ਨੂੰ ਪਤਾ ਸਾਹਿਬ ਸ਼੍ਰੀ ਕਾਂਚੀ RAM ਨੇ ਕਿਹਾ ਸੀ ਕਿ ਆਹ ਟਲਜੀ ਬੈਠੇ ਹੈ ਲੋਕ ਸਭਾ ਦੇ ਵਿੱਚ ਇਹ ਰਾਤ ਮੇਰੇ ਕੋਲੇ ਆਏ ਸੀ ਮੈਨੂੰ ਕਹਰੇ ਸੀ ਕਿ ਤੁਹਾਨੂੰ ਰਾਸ਼ਟਰਪਤੀ ਬਣਾਉਣਾ ਤੇ ਜੇ ਮੈਂ ਰਾਸ਼ਟਰਪਤੀ ਬਣ ਗਿਆ ਤਾਂ ਮਹਿਲਾਂ ਦੇ ਵਿੱਚ ਬੰਦ ਹੋ ਕੇ ਮੈਂ ਆਪਣੇ ਸਮਾਜ ਦੀ ਗੱਲ ਚੱਕਰੋਂ ਦਬ ਜਾਵਾਂਗਾ ਮੇਰੀ ਆਵਾਜ਼ ਦਬਾਉਣ ਦਾ ਯਤਨ ਕੀਤਾ ਜਾ ਰਿਹਾ ਸੀ ਮੈਂ ਰਾਸ਼ਟਰਪਤੀ ਦੇ ਪੱਦਰੂ ਢੁੱਡ ਮਾਰ ਕੇ ਮੈਂ ਸਮਾਜ ਦੇ ਨਾਲ ਖੜਿਆ ਹਾਂ ਸਤਿਕਾਰਯੋਗ ਸਾਥੀਓ ਉਸ ਰੇਬਰ ਦਾ ਸੀ ਅੱਜ ਜਨਮ ਦਿਨ ਮਨਾਉਣਾ ਵਾਸਤੇ ਇਕੱਠੇ ਹੋਏ ਆ ਨਾਲੇ ਕਹਿੰਦੇ ਪੁਰਸ਼ ਲੰਮੀ ਤੱਕ ਕਿੰਨੀ ਮਰਜ਼ੀ ਹੋ ਜੇ ਪੂਸ਼ ਕਿੰਨੀ ਮਰਜ਼ੀ ਲੰਬੀ ਹੋ ਸਕਦੀ ਆ ਪਰ ਉਹ ਤਾਕਤਵਰ ਨਹੀਂ ਹੋ ਸਕਦੀ ਸਤਿਕਾਰਯੋਗ ਸਾਥੀਓ ਤਾਕਤਵਰ ਫੇਰੀ ਹੋਵਾਂਗੇ ਜੇ ਬੋਧਨ ਸਮਾਜ ਪਾਰਟੀ ਨੂੰ ਮਜ਼ਬੂਤ ਕਰਾਂਗੇ ਸਾਬ ਸ੍ਰੀ ਕਾਂਚੀਰਾਮ ਦਾ ਅਧੂਰਾ ਸੁਪਨਾ 2027 ਦੇ ਵਿੱਚ ਆਓ ਪੰਜਾਬੀਓ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਇੰਨੀ ਮਜ਼ਬੂਤ ਕਰੀਏ ਬੋਧਨ ਸਮਾਜ ਪਾਰਟੀ ਨੂੰ ਸਾਡੇ ਤੋਂ ਬਗੈਰ ਪੰਜਾਬ ਦੀ ਸਤਾ ਸਤਾਰੀ ਚਾਬੀ ਸਾਡੇ ਕੋਲੇ ਹੋਵੇ ਸਾਡੇ ਬਿਨਾ ਕੋਈ ਸਰਕਾਰ ਨਾ ਬਣੇ ਇਸ ਤਰ੍ਹਾਂ ਦਾ ਯਤਨ ਕਰੀਏ ਸਾਡੇ ਨੌਜਵਾਨ ਹਮੇਸ਼ਾ ਸਾਡੇ ਮੁੱਦੇ ਵਿਧਾਨ ਸਭਾ ਦੇ ਵਿੱਚ ਇੱਕੋ ਇੱਕ ਸਾਡੇ ਐਮਐਲਏ ਮਾਨਯੋਗ ਰੇਸ਼ਟਰਪਾਲ ਜੀ ਪੰਜਾਬ ਦੇ ਇੰਚਾਰਜ ਸਾਡੇ ਉਠਾਉਂਦੇ ਨੇ ਸਮੇਂ-ਸਮੇਂ ਤੇ ਉਹਨਾਂ ਦਾ ਵੀ ਧੰਨਵਾਦ ਆਪਣੇ ਭੈਣੀ ਸਾਹਿਬ ਦਾ ਵੀ ਧੰਨਵਾਦ ਸਾਰੀ ਲੀਡਰਸ਼ਿਪ ਦਾ ਮੇਰੇ ਕੋਲ ਸਮਾਂ ਬਹੁਤ ਘਟਾ ਤੇ ਮੈਂ ਤੁਹਾਨੂੰ ਅਪੀਲ ਕਰਦਾ ਕਿ ਜਿੱਥੇ ਵੀ ਤੁਸੀਂ ਹੁਕਮ ਲਾਉਣੇ ਹੋ ਉਥੇ ਹਰ ਤਰ੍ਹਾਂ ਦੀ ਲੜਾਈ ਲੜਦੇ ਆਂ ਤੇ ਤੁਹਾਡਾ ਅਸ਼ੀਰਵਾਦ ਲੰਬਾ ਸਮਾਂ ਕਾਂਗਰਸ ਨਾਲ ਰਿਹਾ ਲੰਬਾ ਸਮਾਂ ਅਕਾਲੀ ਦਲ ਨਾਲ ਰਿਹਾ ਸਾਢੇ 3 ਸਾਲ ਤੋਂ ਤੁਸੀਂ ਆਮ ਆਦਮੀ ਪਾਰਟੀ ਵੇਖ ਲਈ ਆਓ ਜੋਰ ਲਾ ਕੇ ਇਕੱਠੇ ਹੋ ਕੇ 2027 ਦੇ ਵਿੱਚ ਮੋਧਨ ਸਮਾਜ ਪਾਰਟੀ ਨੂੰ ਅਸ਼ੀਰਵਾਦ ਦੇਣ ਦਾ ਕੰਮ ਕਰੀਏ ਇਹ ਸਭ શ્રી ਕਾਂਚੀਰਾਮ ਨੂੰ ਵਧਾਈ ਹੋਵੇਗੀ ਤੇ ਉਹਨਾਂ ਦੀ ਜਿਹੜੀ ਆਤਮਾ ਸੋਚਦੀ ਸੀ ਤੇ ਪੰਜਾਬ ਦੇ ਵਿੱਚ ਬੌਧਨਾਂ ਦੀ ਸਰਕਾਰ ਆ ਕੇ ਤੇ ਅਸੀਂ ਗੁਰੂ ਦੀ ਗੱਲ ਕਰੀਏ ਤੇ ਕਿਉਂਕਿ ਬਾਬਾ ਸਾਬ ਸ਼੍ਰੀ ਕਾਂਚੀਰਾਮ ਕਹਿੰਦੇ ਹੁੰਦੇ ਸੀ ਕਿ ਪਾਕ ਵਿੱਚ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਚ ਮੈਂ ਪੂਰੇ ਭਾਰਤ ਪਰਤੇ ਲਾਗੂ ਕਰਨੀ ਆ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਚ ਪੂਰੇ ਭਾਰਤ ਪਰ ਦੇ ਵਿੱਚ ਤਦੇ ਲਾਗੂ ਹੋ ਸਕਦੀ ਆ ਜੇ ਆਪਾਂ ਮਨੁਭਾਦੀਆਂ ਪਾਰਟੀਆਂ ਛੱਡ ਕੇ ਬੌਧਨ ਸਮਾਜ ਪਾਰਟੀ ਨੂੰ ਸਤਾ ਚ ਲੈ ਕੇ ਆਈਏ ਇੱਕ ਵਾਰ ਫੇਰ ਮਹਿਮਾਨਯੋਗ ਰੰਦੀਰ ਸਿੰਘ ਬੈਣੀਬਾਲ ਜੀ ਨੂੰ ਵਧਾਈ ਦਿਨਾ ਤੇ ਵਿਸ਼ਵਾਸ ਦਿਵਾਉਣਾ ਵੀ ਜਿਹੜਾ ਵੀ ਤੁਹਾਡਾ ਹੁਕਮ ਹੋਵੇਗਾ ਭੈਣ ਜੀ ਦਾ ਹੁਕਮ ਹੋਵੇਗਾ ਉਹਨੂੰ ਸਿਰ ਮੱਥੇ ਬੰਨ੍ਹ ਕੇ ਅਸੀਂ ਪੂਰੀ ਜੀਹ ਜਾਣ ਲਾ ਕੇ ਅੱਜ ਮਾਲਵੇ ਦੇ ਵਿੱਚੋਂ ਵੱਡਾ ਇਕੱਠ ਆਇਆ ਵੱਡੇ ਲੋਕ ਆਏ ਨੇ ਹਜ਼ਾਰਾਂ ਦੀ ਤਦਾਦ ਚ ਸਾਰਿਆਂ ਦਾ ਧੰਨਵਾਦ ਇਨੀਆਂ ਗੱਲਾਂ ਕਰਦਾ ਰਜ਼ਾ ਲੈਣਾ ਜੈ ਭੀਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ